Ludhiana ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਮ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਤਿਉਹਾਰਾਂ ਦਾ ਸੀਜ਼ਨ ਹੈ ਔਰ ਕਾਫੀ ਜਿਹੜੀ ਟ੍ਰੈਫਿਕ ਦੇਖਣ ਨੂੰ ਮਿਲੀ ਹੈ ਔਰ ਐਮਐਲਏ ਖੁਦ ਇੱਥੇ ਪਹੁੰਚੇ ਹੋਏ ਨੇ, ਕੁਲਵੰਤ ਸਿੰਘ ਸਿੱਧੂ। ਅ, ਸਰ, ਅ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਹੜੀ ਕਿਹੜੀ ਤੁਹਾਨੂੰ ਸਮੱਸਿਆ ਦੇਖਣ ਨੂੰ ਮਿਲੀ? ਕਿਉਂਕਿ ਤਿਉਹਾਰਾਂ ਦਾ ਟਾਈਮ ਹੈ, ਕਿੱਧਰ ਦੀ ਸਮੱਸਿਆ ਲੋਕਾਂ ਨੂੰ ਆ ਰਹੀ ਟ੍ਰੈਫਿਕ ਨੂੰ ਲੈ ਕੇ?
ਦੇਖੋ, ਮੈਂ ਆਪਣਾ ਨੈਤਿਕ ਫਰਜ਼ ਸਮਝਦੇ ਹੋਏ, ਕਿਉਂਕਿ ਤਿਉਹਾਰਾਂ ਦੇ ਦਿਨਾਂ ਵਿੱਚ ਹਰੇਕ ਬੰਦੇ ਨੇ ਆਪਣੇ ਆਪਣੇ ਜਿਹੜੇ ਅ, ਪਿਆਰ ਕਰਨ ਵਾਲੇ ਨੇ, ਇੱਕ ਦੂਜੇ ਨੂੰ ਗਿਫਟ ਵਗੈਰਾ ਦੇਣ ਜਾਂਦੇ ਨੇ, ਵਧਾਈ ਦੇਣ ਜਾਂਦੇ ਨੇ। ਉਸ ਤੋਂ ਬਿਨਾਂ ਵੀ ਸ਼ਿਮਲਾਪੁਰੀ ਨਹਿਰ ਇਸ ਗੱਲ ਲਈ ਮਸ਼ਹੂਰ ਆ ਵੀ ਇੱਥੇ ਜਿਹੜਾ ਟ੍ਰੈਫਿਕ ਜਾਮ ਲੱਗਿਆ ਹੀ ਰਹਿੰਦਾ, ਤੇ ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੋਈ ਜਦੋਂ ਛੋਟੇ ਵੀਰ ਗੁਰਦੇਵ ਸਿੰਘ, ਮੇਰੇ ਜਿਹੜੇ ਬਚਪਨ ਦੇ ਮਿੱਤਰ ਵੀ ਨੇ, ਉਹਨਾਂ ਦੀ ਨਿਯੁਕਤੀ ਹੋਈ ਏਡੀਸੀਪੀ ਟ੍ਰੈਫਿਕ ਦੀ, ਤਾਂ ਉਹਦੇ ਨਾਲ ਮੈਨੂੰ ਬੜਾ ਇਹਦੇ ਨਾਲ ਤਾਕਤ ਵੀ ਮਿਲੀ ਹੈ, ਕਿਉਂਕਿ ਇਹ ਟ੍ਰੈਫਿਕ ਦੇ ਮਾਹਰ ਦੇ ਰੂਪ ਵਿੱਚ ਜਾਣੇ ਜਾਂਦੇ ਨੇ। ਤੇ ਇਹਨਾਂ ਨੂੰ ਅੱਜ ਮੈਂ ਕੱਲ ਬੇਨਤੀ ਕਰਕੇ ਇੱਥੇ ਮੌਕੇ ਤੇ ਲੈ ਕੇ ਆਂਦਾ, ਤਾਂ ਕੋਈ ਸਾਡੇ ਹੈਲਦੀ ਡਿਸਕਸ਼ਨ ਵੀ ਹੋਈ ਹੈ ਵੀ ਇਸ ਤੋਂ ਕਿਵੇਂ ਨਿਜਾਤ ਮਿਲੇ। ਉਹ ਇੱਕ ਤਾਂ ਵਿਚਕਾਰਲੀ ਸੜਕ ਬੰਦ ਕਰਨੀ ਹੈ, ਦੂਸਰੇ ਨੰਬਰ ਤੇ ਟ੍ਰੈਫਿਕ ਲਾਈਟਾਂ ਜਿਹੜੀਆਂ ਨੇ ਉਹ as soon as possible X I E N light ਵਾਲੇ ਨੂੰ ਹਦਾਇਤ ਕਰੀ ਹੈ ਕਿ ਜਿੰਨੀ ਜਲਦੀ ਹੋ ਸਕੇ ਲਾਵੇ, ਤਾਂ ਕਿ ਆਪਾਂ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇ।
ਸਰ, ਹਲਕਾ ਆਤਮਨਗਰ ਦੀ ਗੱਲ ਕਰੀਏ, ਮੇਨ ਜਿਹੜਾ Ludhiana ਹੈ, ਜਿਹੜੇ ਗਿੱਲ ਨਹਿਰ ਆ, ਕਾਫੀ ਇੱਥੇ ਜਿਹੜੀ ਸਮੱਸਿਆ ਰਹਿੰਦੀ, ਕਿਉਂਕਿ ਜਦੋਂ ਲੋਕਾਂ ਦਾ ਸਵੇਰ ਦਾ ਟਾਈਮ ਹੁੰਦਾ ਕੰਮ ਤੇ ਜਾਣ ਦਾ ਤੇ ਸ਼ਾਮ ਨੂੰ ਵਾਪਸ ਉਦੋਂ ਕਾਫੀ ਜਿਹੜੀ ਭੀੜ ਦੇਖਣ ਨੂੰ ਮਿਲਦੀ ਹੈ। ਔਰ ਹਲਕਾ ਆਤਮਨਗਰ ਦੇ ਵਿੱਚ ਹੋਰ ਕਿਹੜੀ ਕਿਹੜੀ ਇੱਧਰ ਦੀ ਜਗ੍ਹਾ ਨੇ ਜਿੱਥੇ ਕਿ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ?
ਦੇਖੋ, ਪੀਕ ਆਵਰ ਦੇ ਵਿੱਚ ਇੱਕ ਤਾਂ ਗਿੱਲ ਨਹਿਰ ਮਸ਼ਹੂਰ ਆ, ਦੂਜਾ ਦੁੱਗਰੀ ਨਹਿਰ ਮਸ਼ਹੂਰ ਆ, ਇੱਕ ਕ- ਜਿਹੜੀ ਆ ਆਤਮ ਪਾਰਕ ਚੌਂਕੀ, ਉਹਦੇ ਤੇ ਇਦੂ ਬਾਅਦ ਇਹਨਾਂ ਨੂੰ ਮੈਂ ਮੌਕਾ ਦਿਖਾਉਣ ਲੈ ਕੇ ਜਾਇਆ, ਉਹਦਾ ਮੈਨੂੰ ਲੱਗਦਾ ਵੀ ਹੱਲ ਅਸੀਂ ਅੱਜ ਮੌਕੇ ਤੇ ਕਰਕੇ ਆਵਾਂਗੇ। ਇਸ ਲਈ ਕੋਸ਼ਿਸ਼ ਮੇਰੀ ਇਹੀ ਆ ਵੀ ਜਿਹੜੀ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਆਪਾਂ ਲੋਕਾਂ ਨੂੰ ਹੱਲ ਕਰਾਈਏ। ਇੱਕ ਹੱਲ ਅਸੀਂ ਕਰਿਆ ਜਿਹੜਾ ਦੁੱਗਰੀ ਪਹਿਲੀਆਂ ਲਾਈਟਾਂ ਨੇ ਜਿਹੜੀਆਂ ਬਸੰਤ ਵਾਲੀ ਮਾਰਕੀਟ ਨੂੰ ਮੁੜਦੀਆਂ ਫੇਸ ਵਨ ਵਾਲੀ ਨੂੰ, ਉਹਦਾ ਅ, ਜਿਹੜਾ ਟ੍ਰੈਫਿਕ ਦੀਆਂ ਲਾਈਟਾਂ ਦਾ ਸਮਾਂ ਉਹਨੂੰ ਥੋੜ੍ਹਾ ਜਿਹਾ ਵਧਾਇਆ ਘਟਾਇਆ, ਉਹਦੇ ਨਾਲ ਕਾਫੀ ਹੱਦ ਤੱਕ ਜਿਹੜੀ ਹੈ ਉਹ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਹੋਰ ਵੀ ਅਸੀਂ ਡਿਸਕਸ਼ਨ ਕਰਾਂਗੇ ਹੁਣ ਇਕੱਠੇ ਹੀ ਆ, ਇਹ ਲੋਕਾਂ ਨੂੰ ਕੋਸ਼ਿਸ਼ ਕਰੀਏ ਵੀ ਦੀਵਾਲੀ ਤੋਂ ਨਾਲ ਨਾਲ ਵੈਸੇ ਵੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਵੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਨਾ ਆਵੇ।
ਜੀ ਬਿਲਕੁਲ, ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਆ, ਅ, ਗੁਰਦੇਵ ਸਿੰਘ ਜੀ ਟ੍ਰੈਫਿਕ ਨੇ। ਸਰ, ਅ, ਕੀ ਕੀ ਲੱਗਦਾ ਸਰ, ਜਿਵੇਂ ਅੱਜ ਤੁਸੀਂ ਨਿਰੀਖਣ ਕਰਨ ਪਹੁੰਚੇ ਹੋ, ਐਮਐਲਏ ਸਾਹਿਬ ਖੁਦ ਨੇ, ਉਹ ਜਿਹੜਾ ਜਿਹੜੀ ਗਿੱਲ ਨਹਿਰ ਆ ਇਹਦੇ ਵਿੱਚ ਕਾਫੀ ਸਮੱਸਿਆ ਜਿਹੜੀ ਦੇਖਣ ਨੂੰ ਮਿਲਦੀ ਆ, ਔਰ ਕਿੱਦਾਂ ਦੀ ਇੱਥੇ ਗੱਲਬਾਤ ਕੀਤੀ ਗਈ ਹੈ?
ਦੇਖੋ, ਐਮਐਲਏ ਸਾਹਿਬ ਨੇ ਨਾ ਆਪਣੇ ਤੌਰ ਤੇ ਬਹੁਤ ਵਧੀਆ ਇਹਨਾਂ ਨੇ ਜਿਹੜਾ ਸਾਰੇ ਪੁਆਇੰਟਾਂ ਨੂੰ ਅਬਜ਼ਰਵ ਕੀਤਾ ਹੈ ਤੇ ਪ੍ਰੋਬਲਮ ਦਾ ਜਿਹੜਾ ਹੱਲ ਵੀ ਇਹਨਾਂ ਨੇ ਕਾਫੀ ਹੱਦ ਤੱਕ ਕਾਫੀ ਲੱਭਿਆ ਹੋਇਆ। ਤੇ ਅਸੀਂ ਅੱਜ ਜਿਹੜਾ ਇਸ ਏਰੀਏ 'ਚ ਅ, ਖਾਸ ਕਰਕੇ ਐਮਐਲਏ ਆਤਮਨਗਰ ਜੀ ਦੇ ਜਿਹੜੇ ਏਰੀਏ ਦੇ ਵਿੱਚ ਜਿਹੜੇ ਜਿਹੜੇ ਪੁਆਇੰਟ ਹੈ ਉਹਨਾਂ ਨੂੰ ਅਸੀਂ ਵਿਜ਼ਿਟ ਕਰ ਰਹੇ ਹਾਂ। ਵਿਜ਼ਿਟ ਕਰਕੇ ਅਸੀਂ ਜਿਹੜੇ ਪੁਆਇੰਟ ਆ ਉਹ ਨੋਟ ਕੀਤੇ ਆ ਤੇ ਉਹਨਾਂ ਨੂੰ ਅਸੀਂ ਉਹਨਾਂ ਜਿਹੜੇ ਪੁਆਇੰਟ ਗਲਤ ਨੇ, ਉਹਨਾਂ ਨੂੰ ਠੀਕ ਕਰਕੇ ਅਸੀਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਇੱਥੇ ਬਣਦੀ ਹੈ ਸਵੇਰੇ ਡਿਊਟੀ 'ਤੇ ਜਾਣ ਸਮੇਂ ਜਾਂ ਛੁੱਟੀ ਦੇ ਟਾਈਮ, ਉਹਨੂੰ ਅਸੀਂ ਠੀਕ ਕਰ ਦਾਂਗੇ। ਸੈਕੰਡਲੀ, ਜਿਹੜੀ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਆਤਮ ਪਾਰਕ ਚੌਕੀ ਜਿਹੜੀ ਹੈ, ਸ਼ਾਮ ਨੂੰ ਐਲੀਵੇਟਡ ਰੋਡ ਹੈ ਜਿਹੜੀ, ਉਹਦੇ 'ਤੇ ਬਹੁਤ ਜ਼ਿਆਦਾ ਜਿਹੜੀ ਸਮੱਸਿਆ ਆ ਰਹੀ ਹੈ। ਉਹਦੇ ਵਿੱਚ ਗਲਤੀਆਂ ਕੁਛ ਸਾਡੇ ਰਾਹਗੀਰਾਂ ਤੋਂ ਹੁੰਦੀਆਂ। ਉਹਦੇ ਵਾਸਤੇ ਅਸੀਂ ਅੱਜ ਬੋਰਡ ਬਣਨੇ ਦਿੱਤੇ ਆ ਤੇ ਕਿਹੜੀ ਟ੍ਰੈਫਿਕ ਨੇ ਕਿਹੜੇ ਪਾਸੇ ਰਹਿਣਾ। ਫੋਰ ਐਗਜ਼ਾਮਪਲ, ਜਿਹੜੀ ਬੱਸ ਸਟੈਂਡ ਨੂੰ ਜਾਣ ਵਾਲੀ ਟ੍ਰੈਫਿਕ ਆ, ਉਹ ਸੱਜੀ ਲੇਨ 'ਚ ਰਹੇ, ਜਿਹੜੀ ਟ੍ਰੈਫਿਕ ਨੇ ਦੁੱਗਰੀ ਰੋਡ ਨੂੰ ਜਾਣਾ, ਉਹ ਲੈਫਟ ਲੇਨ ਵਿੱਚ ਰਹੇ। ਉਹ ਲੇਨ ਜਦ ਉਲਟ ਹੋ ਜਾਂਦੀ ਹੈ ਤਾਂ ਜਦੋਂ ਲੋਕ ਫਿਰ ਆਪਣੀ ਲੇਨ ਨੂੰ ਛੱਡ ਕੇ ਦੂਜੀ ਲੇਨ ਜਾਂਦੇ ਆ, ਤਾਂ ਉਹਦੇ ਨਾਲ ਹੀ ਇੱਕ ਇੱਕ ਮਿੰਟ ਦਾ ਫਰਕ ਪਾ ਕੇ ਤੁਸੀਂ ਦੇਖੋ ਕਿ ਵੱਡੇ ਜਾਮ ਜਿਹੜਾ ਰੂਪ ਧਾਰਨ ਕਰ ਜਾਂਦੇ ਨੇ। ਤਾਂ ਉਹ ਅਸੀਂ ਉਹ ਚੀਜ਼ਾਂ ਸਾਰੀਆਂ ਕਰਕੇ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਚੀਜ਼ ਨੂੰ ਜਿਹੜਾ ਹੈ ਖਤਮ ਕਰਾਂਗੇ।
ਸਰ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਸ਼ਿਮਲਾਪੁਰੀ ਗਿੱਲ ਨਹਿਰ ਦੇ ਉੱਪਰ, ਔਰ ਤੁਹਾਨੂੰ ਲੱਗਦਾ ਸਰ ਇੱਥੇ ਲਾਈਟਾਂ ਹੋਣੀ ਚਾਹੀਦੀ, ਕਿਉਂਕਿ ਲੋਕ ਕਈ ਲੋਕ ਸਿੱਧੇ ਨਿਕਲ ਜਾਂਦੇ ਆ, ਕੋਈ ਜਦੋਂ ਪੁਲਿਸ ਅਧਿਕਾਰੀ ਨਹੀਂ ਮੌਜੂਦ ਤੇ ਲੋਕ ਆਪਸ 'ਚ ਭਿੜਦੇ ਰਹਿੰਦੇ ਆ?
ਲਾਈਟਾਂ ਦਾ ਜਿਹੜਾ ਇੱਥੇ ਲਾਈਟ ਜੰਕਸ਼ਨ ਜਿਹੜਾ ਲੱਗਣਾ, ਟ੍ਰੈਫਿਕ ਲਾਈਟ ਜੰਕਸ਼ਨ ਬਾਰੇ ਐਮਐਲਏ ਸਾਹਿਬ ਦੀ ਆਲਰੇਡੀ ਇਹਨਾਂ ਦੇ ਧਿਆਨ 'ਚ ਹੈ। ਇਹਨਾਂ ਨੇ ਉਹ ਉਹ ਅਪਰੂਵ ਵੀ ਕਰਾਇਆ ਹੋਇਆ ਤੇ ਹੁਣੀ ਮੇਰੇ ਸਾਹਮਣੇ ਸਰ ਨੇ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ ਤੇ ਆਉਣ ਵਾਲੇ ਬਹੁਤ ਥੋੜ੍ਹੇ ਦਿਨਾਂ 'ਚ, ਕਿਉਂਕਿ ਜਿਹੜਾ ਇੱਕ ਪ੍ਰੋਸੀਜਰ ਹੁੰਦਾ ਉਹਨੂੰ ਅਡੋਪਟ ਕਰਕੇ ਇੱਥੇ ਜਿਹੜਾ ਲਾਈਟਿੰਗ ਜੰਕਸ਼ਨ ਹੈ, ਉਹ ਐਮਐਲਏ ਸਾਹਿਬ ਨੇ ਜਿਹੜਾ ਮਨਜ਼ੂਰ ਕਰਾਇਆ ਹੋਇਆ, ਉਹ ਲੱਗ ਜਾਏਗਾ ਤੇ ਉਹਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੁਣ ਜ਼ਿਆਦਾ ਆ ਰਹੀ ਹੈ, ਉਹਦੇ ਨਾਲ ਉਹ ਈਜ਼ ਹੋ ਜਾਏਗੀ।
ਸਰ, ਤੁਸੀਂ ਤਾਂ Ludhiana ਸ਼ਹਿਰ ਦੇ ਵਿੱਚ ਕਾਫੀ ਜਿਹੜਾ ਤੁਸੀਂ ਵਿਜ਼ਿਟ ਕਰਦੇ ਰਹਿੰਦੇ ਹੋ ਟ੍ਰੈਫਿਕ ਨੂੰ ਲੈ ਕੇ, ਔਰ ਮੇਨ ਸਰ ਕਾਰਨ ਕੀ ਮੰਨਦੇ ਹੋ ਜੀ? ਕਿਉਂਕਿ ਲੋਕ ਲੋਕ ਕਾਫੀ ਜਦੋਂ ਇਕੱਠੇ ਹੁੰਦੇ ਨੇ, ਟ੍ਰੈਫਿਕ ਹੁੰਦਾ ਜਾਂ ਸਵੇਰ ਦੇ ਟਾਈਮ ਦਾ ਸ਼ਾਮ ਦੇ ਟਾਈਮ, ਤੁਸੀਂ ਖੁਦ ਨਿਰੀਖਣ ਕਰਨ ਪਹੁੰਚਦੇ ਹੋ, ਸਰ ਮੇਨ ਕਾਰਨ ਕੀ ਲੱਗਦਾ ਟ੍ਰੈਫਿਕ ਦਾ ਤੁਹਾਨੂੰ?
ਦੇਖੋ, ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਜਿਹੜਾ ਰੋਡ ਫਰਨੀਚਰ ਦੀ ਜੇ ਗੱਲ ਕਰਦੇ ਆ, ਸਾਡੀਆਂ ਜਿਹੜੀਆਂ ਸੜਕ 'ਤੇ ਗਲਤੀਆਂ ਹੁੰਦੀਆਂ ਨੇ, ਉਹ ਚਾਹੇ ਤੁਸੀਂ ਦੇਖੋ ਵੀ ਬਣਾਉਣ 'ਚ ਕੋਈ ਗਲਤੀ ਹੈ ਜਾਂ ਕਈ ਵਾਰੀ ਟੋਏ ਟੱਪੇ ਹੁੰਦੇ ਆ, ਹੋਰ ਹੁੰਦਾ, ਉਹ ਸੜਕ ਦੀਆਂ ਜਿਹੜੀਆਂ ਚੀਜ਼ਾਂ ਠੀਕ ਕਰਨ ਵਾਲੀਆਂ ਨੇ, ਉਹਨਾਂ ਨੂੰ ਠੀਕ ਕਰਨਾ ਹੁੰਦਾ। ਸੈਕੰਡਲੀ, ਲੋਕਾਂ ਨੂੰ ਅਵੇਅਰਨੈਸ ਜਿਹੜੀ ਦੇਣੀ ਹੈ ਵੀ ਲੋਕ ਅਵੇਅਰ ਨਹੀਂ, ਜਾਂ ਜੇ ਹੈਗੇ ਆ ਤਾਂ ਉਹ ਕਿਤੇ ਨਾ ਕਿਤੇ ਉਹ ਗਲਤੀਆਂ ਮਤਲਬ ਜਾਣਬੁੱਝ ਕੇ ਕਰ ਜਾਂਦੇ ਆ, ਤੇ ਉਹ ਗਲਤੀਆਂ ਨੂੰ ਰੋਕਣ ਵਾਸਤੇ ਜਿੱਥੇ ਐਨਫੋਰਸਮੈਂਟ ਦੀ ਲੋੜ ਆ, ਅਸੀਂ ਐਨਫੋਰਸਮੈਂਟ ਕਰਾਂਗੇ। ਜਿੱਥੇ ਅਵੇਅਰਨੈਸ ਡਰਾਈਵ ਦੀ ਲੋੜ ਆ, ਉੱਥੇ ਅਸੀਂ ਅਵੇਅਰਨੈਸ ਕਰਾਂਗੇ। ਜਿੱਥੇ ਕੋਈ ਡਿਸਪਲੇ ਬੋਰਡ ਲਾਉਣ ਦੀ ਲੋੜ ਹੈ, ਉੱਥੇ ਅਸੀਂ ਡਿਸਪਲੇ ਬੋਰਡ ਲਾਵਾਂਗੇ, ਤਾਂ ਕਿ ਲੋਕਾਂ ਨੂੰ ਉਹਨਾਂ ਚੀਜ਼ਾਂ ਦਾ ਜਿਹੜਾ ਗਿਆਨ ਹੋਵੇ ਤੇ ਕਿਵੇਂ ਵੀ ਆਪਾਂ ਰਲ ਕੇ ਇਹ ਜਿਹੜੀ ਟ੍ਰੈਫਿਕ ਦੀ ਸਾਡੇ ਸ਼ਹਿਰ ਦੀ ਵੱਡੀ ਸਮੱਸਿਆ ਬਣੀ ਹੈ, ਉਹਨੂੰ ਠੀਕ ਕਰਨਾ। ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਜਦ ਹਲਕੇ ਦੇ ਐਮਐਲਏ ਸਾਹਿਬ ਆਪ ਉਤਰ ਕੇ ਏਰੀਏ 'ਚ ਸੰਬੰਧਿਤ ਅਫਸਰਾਂ ਨੂੰ ਲੈ ਕੇ ਕੰਮ ਕਰਦੇ ਆ, ਜੇ ਐਮਐਲਏ ਸਾਹਿਬ ਆਪ ਤੁਰੇ ਫਿਰਦੇ ਆ ਤਾਂ ਉਹਦਾ ਰਿਜ਼ਲਟ ਜਿਹੜਾ ਬਹੁਤ ਛੇਤੀ ਨਿਕਲਿਆ।
ਸਰ, ਇਹ ਤਾਂ ਚਲੋ ਗਿੱਲ ਨਹਿਰ ਦੀ ਗੱਲ ਹੋ ਗਈ, ਤੇ ਹੋਰ ਵੀ ਜੇਕਰ ਗੱਲ ਕਰੀਏ ਤਿਉਹਾਰਾਂ ਦਾ ਸੀਜ਼ਨ ਆ, ਕਾਫੀ ਜਿਹੜੀ ਸਮੱਸਿਆ ਟ੍ਰੈਫਿਕ ਦੇਖਣ ਨੂੰ ਮਿਲ ਰਹੀ ਹੈ, ਤੁਹਾਡੇ ਵੱਲੋਂ ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ? ਖਾਸ ਕਰਕੇ ਜਿਵੇਂ ਘੰਟਾ ਘਰ ਹੋਇਆ ਜਾਂ ਜਿੱਥੇ ਸ਼ਾਪਿੰਗ ਜ਼ਿਆਦਾ ਹੁੰਦੀ ਲੋਕ ਪਹੁੰਚਦੇ ਨੇ, ਘੁਮਾਰ ਮੰਡੀ ਸਾਈਡ ਹੋ ਗਈ, ਉੱਥੇ ਸਰ ਕਿੱਦਾਂ ਦੀ ਵਿਵਸਥਾ ਕੀਤੀ?
ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਡੀ ਮੀਟਿੰਗ ਲੈ ਕੇ ਸਾਨੂੰ ਜਿਹੜੇ ਜਿਹੜੇ ਸਾਡੇ ਅਸੀਂ ਦੋ ਏਸੀਪੀ ਟ੍ਰੈਫਿਕ ਹੈ, ਅਸੀਂ ਆਪਣੇ ਆਪਣੇ ਏਰੀਏ 'ਚ ਚੰਗੀ ਤਰ੍ਹਾਂ ਹਲ ਮਿਹਨਤ ਕਰ ਰਹੇ ਹਾਂ। ਹੁਣ ਸਾਡਾ ਜਿਹੜਾ ਮੇਨ ਮਕਸਦ ਅੱਜ ਦੀ ਡੇਟ 'ਚ ਉਹ ਇਹ ਹੈ ਕਿ ਸ਼ਾਪਿੰਗ ਕਰਨ ਵਾਲੇ ਲੋਕ ਜਾਂ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਇੱਕ ਦੂਜੇ ਨੂੰ ਅ, ਵਧਾਈਆਂ ਦੇਣ ਵਾਲੇ ਜਾਣ ਜਿਹੜੇ ਜਾ ਰਹੇ ਆ, ਲੋਕ ਆ ਰਹੇ ਆ, ਉਹਨਾਂ ਨੂੰ ਕੋਈ ਤੰਗੀ ਨਾ ਆਵੇ, ਉਹ ਆਰਾਮ ਨਾਲ ਆਪਣਾ ਅ, ਤਿਉਹਾਰ ਨੂੰ ਮਨਾ ਸਕਣ। ਸਾਡਾ ਮੇਨ ਧਿਆਨ ਉਹਦੇ ਤੇ ਲੱਗਿਆ। ਉਹਦੇ ਵਾਸਤੇ ਜੇ ਸਾਨੂੰ ਦੋ ਘੰਟੇ ਫਾਲਤੂ ਡਿਊਟੀ ਵੀ ਕਰਨੀ ਪਊਗੀ, ਅਸੀਂ ਕਰਾਂਗੇ।
ਜੀ ਬਿਲਕੁਲ, Ludhiana ਸ਼ਹਿਰ ਦੇ ਵਿੱਚ ਆਤਮਨਗਰ ਦੀ ਤੁਹਾਨੂੰ ਤਸਵੀਰਾਂ ਦਿਖਾਈ, ਗਿੱਲ ਨਹਿਰ ਦੀ ਤਸਵੀਰਾਂ ਦਿਖਾਈ, ਜਿੱਥੇ ਖੁਦ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਪਹੁੰਚੇ ਸੀਗੇ ਔਰ ਨਾਲ ਟ੍ਰੈਫਿਕ ਦੇ ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਸੀ। ਉੱਥੇ ਲੋਕਾਂ ਨੂੰ ਕਿੱਦਾਂ ਦੀ ਸਮੱਸਿਆ ਆ ਰਹੀ ਹੈ, ਉਸ ਦੀ ਅ, ਨਿਰੀਖਣ ਕੀਤਾ ਜਾ ਰਿਹਾ। Ludhiana ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਸਮੱਸਿਆ ਆਮ ਦੇਖਣ ਨੂੰ ਮਿਲਦੀ ਹੈ। ਹਾਲਾਂਕਿ ਤਿਉਹਾਰਾਂ ਦਾ ਸੀਜ਼ਨ ਹੈ ਔਰ ਕਾਫੀ ਜਿਹੜੀ ਟ੍ਰੈਫਿਕ ਦੇਖਣ ਨੂੰ ਮਿਲੀ ਹੈ ਔਰ ਐਮਐਲਏ ਖੁਦ ਇੱਥੇ ਪਹੁੰਚੇ ਹੋਏ ਨੇ, ਕੁਲਵੰਤ ਸਿੰਘ ਸਿੱਧੂ। ਅ, ਸਰ, ਅ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਕਿਹੜੀ ਕਿਹੜੀ ਤੁਹਾਨੂੰ ਸਮੱਸਿਆ ਦੇਖਣ ਨੂੰ ਮਿਲੀ? ਕਿਉਂਕਿ ਤਿਉਹਾਰਾਂ ਦਾ ਟਾਈਮ ਹੈ, ਕਿੱਦਾਂ ਦੀ ਸਮੱਸਿਆ ਲੋਕਾਂ ਨੂੰ ਆ ਰਹੀ ਟ੍ਰੈਫਿਕ ਨੂੰ ਲੈ ਕੇ?
ਦੇਖੋ, ਮੈਂ ਆਪਣਾ ਨੈਤਿਕ ਫਰਜ਼ ਸਮਝਦੇ ਹੋਏ, ਕਿਉਂਕਿ ਤਿਉਹਾਰਾਂ ਦੇ ਦਿਨਾਂ ਵਿੱਚ ਹਰੇਕ ਬੰਦੇ ਨੇ ਆਪਣੇ ਆਪਣੇ ਜਿਹੜੇ ਅ, ਪਿਆਰ ਕਰਨ ਵਾਲੇ ਨੇ, ਇੱਕ ਦੂਜੇ ਨੂੰ ਗਿਫਟ ਵਗੈਰਾ ਦੇਣ ਜਾਂਦੇ ਨੇ, ਵਧਾਈ ਦੇਣ ਜਾਂਦੇ ਨੇ। ਉਸ ਤੋਂ ਬਿਨਾਂ ਵੀ ਸ਼ਿਮਲਾਪੁਰੀ ਨਹਿਰ ਇਸ ਗੱਲ ਲਈ ਮਸ਼ਹੂਰ ਆ ਵੀ ਇੱਥੇ ਜਿਹੜਾ ਟ੍ਰੈਫਿਕ ਜਾਮ ਲੱਗਿਆ ਹੀ ਰਹਿੰਦਾ, ਤੇ ਉਹ ਸਾਡੇ ਲਈ ਬਹੁਤ ਖੁਸ਼ੀ ਦੀ ਗੱਲ ਹੋਈ ਜਦੋਂ ਛੋਟੇ ਵੀਰ ਗੁਰਦੇਵ ਸਿੰਘ, ਮੇਰੇ ਜਿਹੜੇ ਬਚਪਨ ਦੇ ਮਿੱਤਰ ਵੀ ਨੇ, ਉਹਨਾਂ ਦੀ ਨਿਯੁਕਤੀ ਹੋਈ ਏਡੀਸੀਪੀ ਟ੍ਰੈਫਿਕ ਦੀ, ਤਾਂ ਉਹਦੇ ਨਾਲ ਮੈਨੂੰ ਬੜਾ ਇਹਦੇ ਨਾਲ ਤਾਕਤ ਵੀ ਮਿਲੀ ਹੈ, ਕਿਉਂਕਿ ਇਹ ਟ੍ਰੈਫਿਕ ਦੇ ਮਾਹਰ ਦੇ ਰੂਪ ਵਿੱਚ ਜਾਣੇ ਜਾਂਦੇ ਨੇ। ਤੇ ਇਹਨਾਂ ਨੂੰ ਅੱਜ ਮੈਂ ਕੱਲ ਬੇਨਤੀ ਕਰਕੇ ਇੱਥੇ ਮੌਕੇ ਤੇ ਲੈ ਕੇ ਆਂਦਾ, ਤਾਂ ਕੋਈ ਸਾਡੇ ਹੈਲਦੀ ਡਿਸਕਸ਼ਨ ਵੀ ਹੋਈ ਹੈ ਵੀ ਇਸ ਤੋਂ ਕਿਵੇਂ ਨਿਜਾਤ ਮਿਲੇ। ਉਹ ਇੱਕ ਤਾਂ ਵਿਚਕਾਰਲੀ ਸੜਕ ਬੰਦ ਕਰਨੀ ਹੈ, ਦੂਸਰੇ ਨੰਬਰ ਤੇ ਟ੍ਰੈਫਿਕ ਲਾਈਟਾਂ ਜਿਹੜੀਆਂ ਨੇ ਉਹ as soon as possible XEN light ਵਾਲੇ ਨੂੰ ਹਦਾਇਤ ਕਰੀ ਹੈ ਕਿ ਜਿੰਨੀ ਜਲਦੀ ਹੋ ਸਕੇ ਲਾਵੇ, ਤਾਂ ਕਿ ਆਪਾਂ ਲੋਕਾਂ ਨੂੰ ਟ੍ਰੈਫਿਕ ਦੀ ਸਮੱਸਿਆ ਤੋਂ ਨਿਜਾਤ ਮਿਲੇ।
ਸਰ, ਹਲਕਾ ਆਤਮਨਗਰ ਦੀ ਗੱਲ ਕਰੀਏ, ਮੇਨ ਜਿਹੜਾ Ludhiana ਹੈ, ਜਿਹੜੇ ਗਿੱਲ ਨਹਿਰ ਆ, ਕਾਫੀ ਇੱਥੇ ਜਿਹੜੀ ਸਮੱਸਿਆ ਰਹਿੰਦੀ, ਕਿਉਂਕਿ ਜਦੋਂ ਲੋਕਾਂ ਦਾ ਸਵੇਰ ਦਾ ਟਾਈਮ ਹੁੰਦਾ ਕੰਮ ਤੇ ਜਾਣ ਦਾ ਤੇ ਸ਼ਾਮ ਨੂੰ ਵਾਪਸ, ਉਦੋਂ ਕਾਫੀ ਜਿਹੜੀ ਭੀੜ ਦੇਖਣ ਨੂੰ ਮਿਲਦੀ ਹੈ। ਔਰ ਹਲਕਾ ਆਤਮਨਗਰ ਦੇ ਵਿੱਚ ਹੋਰ ਕਿਹੜੀ ਕਿਹੜੀ ਇੱਧਰ ਦੀ ਜਗ੍ਹਾ ਨੇ ਜਿੱਥੇ ਕਿ ਟ੍ਰੈਫਿਕ ਦੀ ਸਮੱਸਿਆ ਬਹੁਤ ਹੈ?
ਦੇਖੋ, ਪੀਕ ਆਵਰ ਦੇ ਵਿੱਚ ਇੱਕ ਤਾਂ ਗਿੱਲ ਨਹਿਰ ਮਸ਼ਹੂਰ ਹੈ, ਦੂਜਾ ਦੁੱਗਰੀ ਨਹਿਰ ਮਸ਼ਹੂਰ ਹੈ, ਇੱਕ ਕ- ਜਿਹੜੀ ਆ ਆਤਮ ਪਾਰਕ ਚੌਂਕੀ, ਉਹਦੇ ਤੇ ਇਦੂ ਬਾਅਦ ਇਹਨਾਂ ਨੂੰ ਮੈਂ ਮੌਕਾ ਦਿਖਾਉਣ ਲੈ ਕੇ ਜਾਇਆ, ਉਹਦਾ ਮੈਨੂੰ ਲੱਗਦਾ ਵੀ ਹੱਲ ਅਸੀਂ ਅੱਜ ਮੌਕੇ ਤੇ ਕਰਕੇ ਆਵਾਂਗੇ। ਇਸ ਲਈ ਕੋਸ਼ਿਸ਼ ਮੇਰੀ ਇਹੀ ਹੈ ਵੀ ਜਿਹੜੀ ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਆਪਾਂ ਲੋਕਾਂ ਨੂੰ ਹੱਲ ਕਰਾਈਏ। ਇੱਕ ਹੱਲ ਅਸੀਂ ਕਰਿਆ ਜਿਹੜਾ ਦੁੱਗਰੀ ਪਹਿਲੀਆਂ ਲਾਈਟਾਂ ਨੇ ਜਿਹੜੀਆਂ ਬਸੰਤ ਵਾਲੀ ਮਾਰਕੀਟ ਨੂੰ ਮੁੜਦੀਆਂ ਫੇਸ ਵਨ ਵਾਲੀ ਨੂੰ, ਉਹਦਾ ਅ, ਜਿਹੜਾ ਟ੍ਰੈਫਿਕ ਦੀਆਂ ਲਾਈਟਾਂ ਦਾ ਸਮਾਂ ਉਹਨੂੰ ਥੋੜ੍ਹਾ ਜਿਹਾ ਵਧਾਇਆ ਘਟਾਇਆ, ਉਹਦੇ ਨਾਲ ਕਾਫੀ ਹੱਦ ਤੱਕ ਜਿਹੜੀ ਹੈ ਉਹ ਲੋਕਾਂ ਨੂੰ ਰਾਹਤ ਵੀ ਮਿਲੀ ਹੈ। ਹੋਰ ਵੀ ਅਸੀਂ ਡਿਸਕਸ਼ਨ ਕਰਾਂਗੇ ਹੁਣ ਇਕੱਠੇ ਹੀ ਆ, ਇਹ ਲੋਕਾਂ ਨੂੰ ਕੋਸ਼ਿਸ਼ ਕਰੀਏ ਵੀ ਦੀਵਾਲੀ ਤੋਂ ਨਾਲ ਨਾਲ ਵੈਸੇ ਵੀ ਰੋਜ਼ਮੱਰਾ ਦੀ ਜ਼ਿੰਦਗੀ 'ਚ ਵੀ ਟ੍ਰੈਫਿਕ ਦੀ ਜਿਹੜੀ ਇਹ ਸਮੱਸਿਆ ਨਾ ਆਵੇ।
ਜੀ ਬਿਲਕੁਲ, ਸਾਡੇ ਨਾਲ ਸੀਨੀਅਰ ਪੁਲਿਸ ਅਧਿਕਾਰੀ ਮੌਜੂਦ ਹੈ, ਅ, ਗੁਰਦੇਵ ਸਿੰਘ ਜੀ ਟ੍ਰੈਫਿਕ ਨੇ। ਸਰ, ਅ, ਕੀ ਕੀ ਲੱਗਦਾ ਸਰ, ਜਿਵੇਂ ਅੱਜ ਤੁਸੀਂ ਨਿਰੀਖਣ ਕਰਨ ਪਹੁੰਚੇ ਹੋ, ਐਮਐਲਏ ਸਾਹਿਬ ਖੁਦ ਨੇ, ਉਹ ਜਿਹੜਾ ਜਿਹੜੀ ਗਿੱਲ ਨਹਿਰ ਆ, ਇਹਦੇ ਵਿੱਚ ਕਾਫੀ ਸਮੱਸਿਆ ਜਿਹੜੀ ਦੇਖਣ ਨੂੰ ਮਿਲਦੀ ਆ ਔਰ ਕਿੱਦਾਂ ਦੀ ਇੱਥੇ ਗੱਲਬਾਤ ਕੀਤੀ ਗਈ ਹੈ?
ਦੇਖੋ, ਐਮਐਲਏ ਸਾਹਿਬ ਨੇ ਨਾ ਆਪਣੇ ਤੌਰ ਤੇ ਬਹੁਤ ਵਧੀਆ ਇਹਨਾਂ ਨੇ ਜਿਹੜਾ ਸਾਰੇ ਪੁਆਇੰਟਾਂ ਨੂੰ ਅਬਜ਼ਰਵ ਕੀਤਾ ਹੈ ਤੇ ਪ੍ਰੋਬਲਮ ਦਾ ਜਿਹੜਾ ਹੱਲ ਵੀ ਇਹਨਾਂ ਨੇ ਕਾਫੀ ਹੱਦ ਤੱਕ ਕਾਫੀ ਲੱਭਿਆ ਹੋਇਆ। ਤੇ ਅਸੀਂ ਅੱਜ ਜਿਹੜਾ ਇਸ ਏਰੀਏ 'ਚ ਖਾਸ ਕਰਕੇ ਐਮਐਲਏ ਆਤਮਨਗਰ ਜੀ ਦੇ ਜਿਹੜੇ ਏਰੀਏ ਦੇ ਵਿੱਚ ਜਿਹੜੇ ਜਿਹੜੇ ਪੁਆਇੰਟ ਹੈ, ਉਹਨਾਂ ਨੂੰ ਅਸੀਂ ਵਿਜ਼ਿਟ ਕਰ ਰਹੇ ਹਾਂ। ਵਿਜ਼ਿਟ ਕਰਕੇ ਅਸੀਂ ਜਿਹੜੇ ਪੁਆਇੰਟ ਆ ਉਹ ਨੋਟ ਕੀਤੇ ਆ ਤੇ ਉਹਨਾਂ ਨੂੰ ਅਸੀਂ ਉਹਨਾਂ ਜਿਹੜੇ ਪੁਆਇੰਟ ਗਲਤ ਨੇ ਉਹਨਾਂ ਨੂੰ ਠੀਕ ਕਰਕੇ ਅਸੀਂ ਜਿਹੜੀ ਟ੍ਰੈਫਿਕ ਦੀ ਸਮੱਸਿਆ ਇੱਥੇ ਬਣਦੀ ਹੈ ਸਵੇਰੇ ਡਿਊਟੀ 'ਤੇ ਜਾਣ ਸਮੇਂ ਜਾਂ ਛੁੱਟੀ ਦੇ ਟਾਈਮ, ਉਹਨੂੰ ਅਸੀਂ ਠੀਕ ਕਰ ਦਾਂਗੇ। ਸੈਕੰਡਲੀ, ਜਿਹੜੀ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਆਤਮ ਪਾਰਕ ਚੌਕੀ ਜਿਹੜੀ ਹੈ, ਸ਼ਾਮ ਨੂੰ ਐਲੀਵੇਟਡ ਰੋਡ ਹੈ ਜਿਹੜੀ, ਉਹਦੇ 'ਤੇ ਬਹੁਤ ਜ਼ਿਆਦਾ ਜਿਹੜੀ ਸਮੱਸਿਆ ਆ ਰਹੀ ਹੈ। ਉਹਦੇ ਵਿੱਚ ਗਲਤੀਆਂ ਕੁਛ ਸਾਡੇ ਰਾਹਗੀਰਾਂ ਤੋਂ ਹੁੰਦੀਆਂ। ਉਹਦੇ ਵਾਸਤੇ ਅਸੀਂ ਅੱਜ ਬੋਰਡ ਬਣਨੇ ਦਿੱਤੇ ਆ ਤੇ ਕਿਹੜੀ ਟ੍ਰੈਫਿਕ ਨੇ ਕਿਹੜੇ ਪਾਸੇ ਰਹਿਣਾ। ਫੋਰ ਐਗਜ਼ਾਮਪਲ, ਜਿਹੜੀ ਬੱਸ ਸਟੈਂਡ ਨੂੰ ਜਾਣ ਵਾਲੀ ਟ੍ਰੈਫਿਕ ਆ, ਉਹ ਸੱਜੀ ਲੇਨ 'ਚ ਰਹੇ, ਜਿਹੜੀ ਟ੍ਰੈਫਿਕ ਨੇ ਦੁੱਗਰੀ ਰੋਡ ਨੂੰ ਜਾਣਾ ਉਹ ਲੈਫਟ ਲੇਨ ਵਿੱਚ ਰਹੇ। ਉਹ ਲੇਨ ਜਦ ਉਲਟ ਹੋ ਜਾਂਦੀ ਹੈ ਤਾਂ ਜਦੋਂ ਲੋਕ ਫਿਰ ਆਪਣੀ ਲੇਨ ਨੂੰ ਛੱਡ ਕੇ ਦੂਜੀ ਲੇਨ ਜਾਂਦੇ ਆ, ਤਾਂ ਉਹਦੇ ਨਾਲ ਹੀ ਇੱਕ ਇੱਕ ਮਿੰਟ ਦਾ ਫਰਕ ਪਾ ਕੇ ਤੁਸੀਂ ਦੇਖੋ ਕਿ ਵੱਡੇ ਜਾਮ ਜਿਹੜਾ ਰੂਪ ਧਾਰਨ ਕਰ ਜਾਂਦੇ ਨੇ। ਤਾਂ ਉਹ ਅਸੀਂ ਉਹ ਚੀਜ਼ਾਂ ਸਾਰੀਆਂ ਕਰਕੇ ਆਉਣ ਵਾਲੇ ਦਿਨਾਂ 'ਚ ਅਸੀਂ ਇਹ ਚੀਜ਼ ਨੂੰ ਜਿਹੜਾ ਹੈ ਖਤਮ ਕਰਾਂਗੇ।
ਸਰ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂ ਸ਼ਿਮਲਾਪੁਰੀ ਗਿੱਲ ਨਹਿਰ ਦੇ ਉੱਪਰ, ਔਰ ਤੁਹਾਨੂੰ ਲੱਗਦਾ ਸਰ ਇੱਥੇ ਲਾਈਟਾਂ ਹੋਣੀ ਚਾਹੀਦੀ, ਕਿਉਂਕਿ ਲੋਕ ਕਈ ਲੋਕ ਸਿੱਧੇ ਨਿਕਲ ਜਾਂਦੇ ਆ, ਕੋਈ ਜਦੋਂ ਪੁਲਿਸ ਅਧਿਕਾਰੀ ਨਹੀਂ ਮੌਜੂਦ ਤੇ ਲੋਕ ਆਪਸ 'ਚ ਭਿੜਦੇ ਰਹਿੰਦੇ ਆ?
ਲਾਈਟਾਂ ਦਾ ਜਿਹੜਾ ਇੱਥੇ ਲਾਈਟ ਜੰਕਸ਼ਨ ਜਿਹੜਾ ਲੱਗਣਾ, ਟ੍ਰੈਫਿਕ ਲਾਈਟ ਜੰਕਸ਼ਨ ਬਾਰੇ ਐਮਐਲਏ ਸਾਹਿਬ ਦੀ ਆਲਰੇਡੀ ਇਹਨਾਂ ਦੇ ਧਿਆਨ 'ਚ ਹੈ। ਇਹਨਾਂ ਨੇ ਉਹ ਉਹ ਅਪਰੂਵ ਵੀ ਕਰਾਇਆ ਹੋਇਆ ਤੇ ਹੁਣੀ ਮੇਰੇ ਸਾਹਮਣੇ ਸਰ ਨੇ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਹੈ ਤੇ ਆਉਣ ਵਾਲੇ ਬਹੁਤ ਥੋੜ੍ਹੇ ਦਿਨਾਂ 'ਚ, ਕਿਉਂਕਿ ਜਿਹੜਾ ਇੱਕ ਪ੍ਰੋਸੀਜਰ ਹੁੰਦਾ ਉਹਨੂੰ ਅਡੋਪਟ ਕਰਕੇ ਇੱਥੇ ਜਿਹੜਾ ਲਾਈਟਿੰਗ ਜੰਕਸ਼ਨ ਹੈ ਉਹ ਐਮਐਲਏ ਸਾਹਿਬ ਨੇ ਜਿਹੜਾ ਮਨਜ਼ੂਰ ਕਰਾਇਆ ਹੋਇਆ ਉਹ ਲੱਗ ਜਾਏਗਾ ਤੇ ਉਹਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਹੁਣ ਜ਼ਿਆਦਾ ਆ ਰਹੀ ਹੈ ਉਹਦੇ ਨਾਲ ਉਹ ਈਜ਼ ਹੋ ਜਾਏਗੀ।
ਸਰ, ਤੁਸੀਂ ਤਾਂ Ludhiana ਸ਼ਹਿਰ ਦੇ ਵਿੱਚ ਕਾਫੀ ਜਿਹੜਾ ਤੁਸੀਂ ਵਿਜ਼ਿਟ ਕਰਦੇ ਰਹਿੰਦੇ ਹੋ ਟ੍ਰੈਫਿਕ ਨੂੰ ਲੈ ਕੇ, ਔਰ ਮੇਨ ਸਰ ਕਾਰਨ ਕੀ ਮੰਨਦੇ ਹੋ ਜੀ? ਕਿਉਂਕਿ ਲੋਕ ਲੋਕ ਕਾਫੀ ਜਦੋਂ ਇਕੱਠੇ ਹੁੰਦੇ ਨੇ, ਟ੍ਰੈਫਿਕ ਹੁੰਦਾ ਜਾਂ ਸਵੇਰ ਦੇ ਟਾਈਮ ਦਾ ਸ਼ਾਮ ਦੇ ਟਾਈਮ, ਤੁਸੀਂ ਖੁਦ ਨਿਰੀਖਣ ਕਰਨ ਪਹੁੰਚਦੇ ਹੋ, ਸਰ ਮੇਨ ਕਾਰਨ ਕੀ ਲੱਗਦਾ ਟ੍ਰੈਫਿਕ ਦਾ ਤੁਹਾਨੂੰ?
ਦੇਖੋ, ਦੋ ਤਿੰਨ ਚੀਜ਼ਾਂ ਹੁੰਦੀਆਂ ਨੇ। ਇੱਕ ਤਾਂ ਜਿਹੜਾ ਰੋਡ ਫਰਨੀਚਰ ਦੀ ਜੇ ਗੱਲ ਕਰਦੇ ਹਾਂ, ਸਾਡੀਆਂ ਜਿਹੜੀਆਂ ਸੜਕ 'ਤੇ ਗਲਤੀਆਂ ਹੁੰਦੀਆਂ ਨੇ, ਉਹ ਚਾਹੇ ਤੁਸੀਂ ਦੇਖੋ ਵੀ ਬਣਾਉਣ 'ਚ ਕੋਈ ਗਲਤੀ ਹੈ ਜਾਂ ਕਈ ਵਾਰੀ ਟੋਏ ਟੱਪੇ ਹੁੰਦੇ ਆ, ਹੋਰ ਹੁੰਦਾ, ਉਹ ਸੜਕ ਦੀਆਂ ਜਿਹੜੀਆਂ ਚੀਜ਼ਾਂ ਠੀਕ ਕਰਨ ਵਾਲੀਆਂ ਨੇ ਉਹਨਾਂ ਨੂੰ ਠੀਕ ਕਰਨਾ ਹੁੰਦਾ। ਸੈਕੰਡਲੀ, ਲੋਕਾਂ ਨੂੰ ਅਵੇਅਰਨੈਸ ਜਿਹੜੀ ਦੇਣੀ ਹੈ ਵੀ ਲੋਕ ਅਵੇਅਰ ਨਹੀਂ, ਜਾਂ ਜੇ ਹੈਗੇ ਆ ਤਾਂ ਉਹ ਕਿਤੇ ਨਾ ਕਿਤੇ ਉਹ ਗਲਤੀਆਂ ਮਤਲਬ ਜਾਣਬੁੱਝ ਕੇ ਕਰ ਜਾਂਦੇ ਆ। ਤੇ ਉਹ ਗਲਤੀਆਂ ਨੂੰ ਰੋਕਣ ਵਾਸਤੇ ਜਿੱਥੇ ਐਨਫੋਰਸਮੈਂਟ ਦੀ ਲੋੜ ਆ ਅਸੀਂ ਐਨਫੋਰਸਮੈਂਟ ਕਰਾਂਗੇ, ਜਿੱਥੇ ਅਵੇਅਰਨੈਸ ਡਰਾਈਵ ਦੀ ਲੋੜ ਆ ਉੱਥੇ ਅਸੀਂ ਅਵੇਅਰਨੈਸ ਕਰਾਂਗੇ, ਜਿੱਥੇ ਕੋਈ ਡਿਸਪਲੇ ਬੋਰਡ ਲਾਉਣ ਦੀ ਲੋੜ ਹੈ ਉੱਥੇ ਅਸੀਂ ਡਿਸਪਲੇ ਬੋਰਡ ਲਾਵਾਂਗੇ, ਤਾਂ ਕਿ ਲੋਕਾਂ ਨੂੰ ਉਹਨਾਂ ਚੀਜ਼ਾਂ ਦਾ ਜਿਹੜਾ ਗਿਆਨ ਹੋਵੇ ਤੇ ਕਿਵੇਂ ਵੀ ਆਪਾਂ ਰਲ ਕੇ ਇਹ ਜਿਹੜੀ ਟ੍ਰੈਫਿਕ ਦੀ ਸਾਡੇ ਸ਼ਹਿਰ ਦੀ ਵੱਡੀ ਸਮੱਸਿਆ ਬਣੀ ਹੈ ਉਹਨੂੰ ਠੀਕ ਕਰਨਾ। ਸਾਡੇ ਵਾਸਤੇ ਖੁਸ਼ੀ ਵਾਲੀ ਗੱਲ ਇਹ ਹੈ ਕਿ ਜਦ ਹਲਕੇ ਦੇ ਐਮਐਲਏ ਸਾਹਿਬ ਆਪ ਉਤਰ ਕੇ ਏਰੀਏ 'ਚ ਸੰਬੰਧਿਤ ਅਫਸਰਾਂ ਨੂੰ ਲੈ ਕੇ ਕੰਮ ਕਰਦੇ ਆ, ਜੇ ਐਮਐਲਏ ਸਾਹਿਬ ਆਪ ਤੁਰੇ ਫਿਰਦੇ ਆ ਤਾਂ ਉਹ- ਉਹਦਾ ਰਿਜ਼ਲਟ ਜਿਹੜਾ ਬਹੁਤ ਛੇਤੀ ਨਿਕਲਿਆ।
ਸਰ, ਇਹ ਤਾਂ ਚਲੋ ਗਿੱਲ ਨਹਿਰ ਦੀ ਗੱਲ ਹੋ ਗਈ, ਤੇ ਹੋਰ ਵੀ ਜੇ- ਜੇਕਰ ਗੱਲ ਕਰੀਏ, ਤਿਉਹਾਰਾਂ ਦਾ ਸੀਜ਼ਨ ਆ, ਕਾਫੀ ਜਿਹੜੀ ਸਮੱਸਿਆ ਟ੍ਰੈਫਿਕ ਦੇਖਣ ਨੂੰ ਮਿਲ ਰਹੀ ਹੈ। ਤੁਹਾਡੇ ਵੱਲੋਂ ਕਿੱਦਾਂ ਦੀ ਤਿਆਰੀ ਕੀਤੀ ਜਾ ਰਹੀ ਹੈ, ਖਾਸ ਕਰਕੇ ਜਿਵੇਂ ਘੰਟਾ ਘਰ ਹੋਇਆ ਜਾਂ ਜਿੱਥੇ ਸ਼ਾਪਿੰਗ ਜ਼ਿਆਦਾ ਹੁੰਦੀ, ਲੋਕ ਪਹੁੰਚਦੇ ਨੇ, ਘੁਮਾਰ ਮੰਡੀ ਸਾਈਡ ਹੋ ਗਈ, ਉੱਥੇ ਸਰ ਕਿੱਦਾਂ ਦੀ ਵਿਵਸਥਾ ਕੀਤੀ?
ਮਾਨਯੋਗ ਕਮਿਸ਼ਨਰ ਸਾਹਿਬ ਨੇ ਸਾਡੀ ਮੀਟਿੰਗ ਲੈ ਕੇ ਸਾਨੂੰ ਜਿਹੜੇ ਜਿਹੜੇ ਸਾਡੇ, ਅਸੀਂ ਦੋ ਏਸੀਪੀ ਟ੍ਰੈਫਿਕ ਹੈ, ਅਸੀਂ ਆਪਣੇ ਆਪਣੇ ਏਰੀਏ 'ਚ ਅ, ਚੰਗੀ ਤਰ੍ਹਾਂ ਹਲ ਮਿਹਨਤ ਕਰ ਰਹੇ ਹਾਂ। ਹੁਣ ਸਾਡਾ ਜਿਹੜਾ ਮੇਨ ਮਕਸਦ ਅੱਜ ਦੀ ਡੇਟ 'ਚ ਉਹ ਇਹ ਹੈ ਕਿ ਸ਼ਾਪਿੰਗ ਕਰਨ ਵਾਲੇ ਲੋਕ ਜਾਂ ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਇੱਕ ਦੂਜੇ ਨੂੰ ਅ, ਵਧਾਈਆਂ ਦੇਣ ਵਾਲੇ ਜਾਣ ਜਿਹੜੇ ਜਾ ਰਹੇ ਆ, ਲੋਕ ਆ ਰਹੇ ਆ, ਉਹਨਾਂ ਨੂੰ ਕੋਈ ਤੰਗੀ ਨਾ ਆਵੇ, ਉਹ ਆਰਾਮ ਨਾਲ ਆਪਣਾ ਅ, ਤਿਉਹਾਰ ਨੂੰ ਮਨਾ ਸਕਣ। ਸਾਡਾ ਮੇਨ ਧਿਆਨ ਉਹਦੇ ਤੇ ਲੱਗਿਆ। ਉਹਦੇ ਵਾਸਤੇ ਜੇ ਸਾਨੂੰ ਦੋ ਘੰਟੇ ਫਾਲਤੂ ਡਿਊਟੀ ਵੀ ਕਰਨੀ ਪਊਗੀ, ਅਸੀਂ ਕਰਾਂਗੇ।
ਜੀ ਬਿਲਕੁਲ, Ludhiana ਸ਼ਹਿਰ ਦੇ ਵਿੱਚ ਆਤਮਨਗਰ ਦੀ ਤੁਹਾਨੂੰ ਤਸਵੀਰਾਂ ਦਿਖਾਈ, ਗਿੱਲ ਨਹਿਰ ਦੀ ਤਸਵੀਰਾਂ ਦਿਖਾਈ, ਜਿੱਥੇ ਖੁਦ ਐਮਐਲਏ ਸਾਹਿਬ ਕੁਲਵੰਤ ਸਿੰਘ ਸਿੱਧੂ ਪਹੁੰਚੇ ਸੀਗੇ ਔਰ ਨਾਲ ਟ੍ਰੈਫਿਕ ਦੇ ਸੀਨੀਅਰ ਪੁਲਿਸ ਅਧਿਕਾਰੀ ਪਹੁੰਚੇ ਸੀ। ਉੱਥੇ ਲੋਕਾਂ ਨੂੰ ਕਿੱਦਾਂ ਦੀ ਸਮੱਸਿਆ ਆ ਰਹੀ ਹੈ, ਉਸ ਦੀ ਅ, ਨਿਰੀਖਣ ਕੀਤਾ ਜਾ ਰਿਹਾ। Ludhiana ਤੋਂ ਲਖਵਿੰਦਰ ਸਿੰਘ, Dainik Savera ਟੀਵੀ।